ਗਊ ਸੇਵਾ ਮਹਾਨ ਸੇਵਾ ਐਵੇਂ ਨਹੀਂ ਕਿਹਾ ਗਿਆ। ਇਹਦਾ ਇੱਕ ਵਿਸਤਾਰ ਛੋਟਾ ਜਿਹਾ ਮੈਂ ਤੁਹਾਨੂੰ ਦੇਣਾ ਚਾਹਣਾ ਕਿ ਗਰੁੜ ਦੇ ਵਿੱਚ, ਗਰੁੜ ਪੁਰਾਣ ਕਥਾ ਦੇ ਵਿੱਚ ਲਿਖਿਆ ਹੈ ਔਰ ਸਾਡੇ ਬ੍ਰਾਹਮਣ ਦੇਵਤਾ ਸਾਡੇ ਸਾਰੇ ਦੱਸਦੇ ਨੇ ਕਿ ਜਦੋਂ ਬੰਦੇ ਦੀ ਮ੍ਰਿਤੂ ਹੁੰਦੀ ਏ ਤੇ ਉੱਪਰ ਇੱਕ ਇਹੋ ਜਿਹੀ ਨਦੀ ਪਾਰ ਕਰਨੀ ਪੈਂਦੀ ਏ, ਜਿਹੜੀ ਕਿ ਬੜੀ ਮੁਸ਼ਕਲ ਨਦੀ ਤੇ ਬੜੀ ਖਤਰਨਾਕ ਨਦੀ ਇਨਸਾਨ ਨੂੰ ਆਪਦੀ ਮ੍ਰਿਤੂ ਤੋਂ ਬਾਅਦ ਉਹਦੀ ਆਤਮਾ ਨੂੰ ਪਾਰ ਕਰਨੀ ਪੈਂਦੀ ਏ। ਉਸ ਨਦੀ ਦੇ ਪਾਰ ਕਰਨ ਦੇ ਵਿੱਚ ਜਿਹੜੇ ਬੰਦੇ ਨੇ ਜ਼ਿੰਦਗੀ 'ਚ ਕਦੇ ਗਊਆਂ ਦੀ ਸੇਵਾ ਕੀਤੀ ਹੁੰਦੀ ਏ ਜਾਂ ਗਊ ਦਾਨ ਕੀਤੀ ਹੁੰਦੀ ਏ, ਤਾਂ ਇੱਕ ਗਊ ਮਾਤਾ ਹੀ ਇਹੋ ਜਿਹਾ ਦੇਵੀ ਦੇਵਤਾ ਹੈ ਜਿਹਨੂੰ ਵਰਦਾਨ ਹੈ ਉਹ ਇਨਸਾਨ ਨੂੰ ਨਦੀ ਪਾਰ ਕਰਾਉਣ ਦਾ। ਇੱਕ ਗਊ ਮਾਤਾ ਹੀ ਉਹ ਨਦੀ ਪਾਰ ਕਰਾ ਸਕਦੀ ਹੈ। ਸੋ ਮੈਂ ਇਹੀ ਕਹਾਂਗਾ ਕਿ ਤੁਸੀਂ ਆਪਦੇ ਜੀਂਦੇ ਜੀ ਇੱਕ ਇਹੋ ਜਿਹਾ ਕੰਮ ਕਰਕੇ ਜਾਓ ਤਾਂ ਕਿ ਜੇ ਕਿਤੇ ਉੱਤੇ ਤੁਹਾਨੂੰ ਪਰਮਾਤਮਾ ਦੀ ਲੋੜ ਪੈਂਦੀ ਏ ਤੇ ਗਊ ਮਾਤਾ ਉੱਥੇ ਖੜ੍ਹੀ ਹੋਵੇ ਤੁਹਾਨੂੰ ਉਸ ਨਦੀ ਨੂੰ ਪਾਰ ਕਰਾਉਣ ਵਾਸਤੇ, ਤੁਹਾਡਾ ਜਿਹੜਾ ਜੀਵਨ ਏ ਉਹਨੂੰ ਅਗਲੇ ਜਨਮ 'ਚ ਸਫਲ ਕਰਨ ਵਾਸਤੇ। ਉਹ ਤਾਂ ਹੋ ਸਕਦਾ ਹੈ ਜੇ ਆਪਾਂ ਸਾਰੇ ਰਲ ਮਿਲ ਕੇ ਇੱਥੇ ਗਊ ਮਾਤਾ ਦੀ ਜਿਹੜੀ ਸੇਵਾ ਕਰਕੇ ਜਾਵਾਂਗੇ। ਸੋ ਮੈਂ ਇਹੀ ਮੇਰਾ ਮੈਸੇਜ ਹੈ, ਕਿਉਂਕਿ ਗਰੁੜ ਪੁਰਾਣ ਜਾਂ ਗੁਰੂ ਗ੍ਰੰਥ ਸਾਹਿਬ ਇੱਕ ਇਹੋ ਜਿਹੀਆਂ ਗਿਆਨ ਦੀਆਂ ਕਿਤਾਬਾਂ ਨੇ ਕਿ ਜੋ ਕਦੀ ਵੀ ਗਲਤ ਨਹੀਂ ਹੋ ਸਕਦੀਆਂ। ਅੱਜ ਕੱਲ੍ਹ ਦੇ ਲੋਕ ਕੀ ਕਰ ਰਹੇ ਨੇ ਕਿ ਸਨਾਤਨ ਧਰਮ ਦੀ ਜਿਹੜੀ ਸ਼ਿਕਸ਼ਾ ਹੈ, ਉਹ ਬਹੁਤ ਘਟਦੀ ਜਾ ਰਹੀ ਹੈ। ਉਹਦੀ ਵਧਣੀ ਚਾਹੀਦੀ ਹੈ। ਉਹ ਤਾਂ ਵਧੇਗੀ ਜੇ ਕਿਸੇ ਦੀ ਅੰਤਿਮ ਅਰਦਾਸ ਤੇ ਗਰੁੜ ਜੀ ਦਾ ਪਾਠ ਪੜ੍ਹਾਇਆ ਜਾਏਗਾ ਜਾਂ ਕਿਸੇ ਨੂੰ ਸੁਣਾਇਆ ਜਾਏਗਾ, ਤਾਂ ਹੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇਗਾ ਕਿ ਗਊ ਸੇਵਾ ਦਾ ਕੀ ਮਹੱਤਵ ਹੈ ਜਾਂ ਮਨੁੱਖਤਾ ਦੀ ਸੇਵਾ ਦਾ ਕੀ ਮਹੱਤਵ ਹੈ। ਇਹੀ ਚੀਜ਼ਾਂ ਕਰਦੇ ਹੋਏ ਮੈਂ ਬੇਨਤੀ ਕਰਦਾ ਫਿਰ ਇੱਕ ਵਾਰ ਤੋਂ, ਔਰ ਜਿਹੜੇ ਦਾਨੀ ਸੱਜਣਾਂ ਨੇ ਸਾਨੂੰ 2 ਦਿਨਾਂ ਦੇ ਵਿੱਚ ਬੜਾ ਵੱਡਾ ਦਾਨ ਦਿੱਤਾ, ਮੈਂ ਥੋੜ੍ਹਾ ਜਿਹਾ ਦੱਸਣਾ ਚਾਹਾਂਗਾ ਉਹਨਾਂ ਬਾਰੇ। ਸਾਡੇ ਰਾਜਾ ਵਾਲੀਆ ਜੀ ਨੇ ਬਟਾਲਾ ਤੋਂ ਜੀ 11 ਟਰਾਲੀਆਂ ਉਹਨਾਂ ਨੇ ਭੇਜੀਆਂ ਨੇ। ਸਾਡੇ ਹੈਪੀ ਬਿੰਦਰਾ ਜੀ, ਵੜੀਕ ਬਿੰਦਰਾ ਜੀ, ਉਹਨਾਂ ਦੇ ਪਿਤਾ ਜੀ, 11 ਟਰਾਲੀਆਂ ਉਹਨਾਂ ਨੇ ਭੇਜੀਆਂ ਨੇ। ਬਿੱਟੂ ਗਲੋਤਰਾ ਜੀ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਸ ਜਗ੍ਹਾ ਤੇ ਖੜ੍ਹੇ ਹਾਂ, ਜਿਨ੍ਹਾਂ ਨੇ ਇਹ ਸਾਰਾ ਉਪਰਾਲਾ ਕੀਤਾ, ਇਸ ਜਗ੍ਹਾ ਦਾ ਤਬਾਦਲਾ ਕਰਾਇਆ ਔਰ ਇੱਥੇ ਸਾਨੂੰ ਇੱਥੇ ਖੜ੍ਹਨ ਦੇ ਵਾਸਤੇ ਤਿਆਰ ਕੀਤਾ। ਮੈਂ ਇਹਨਾਂ ਦਾ ਬੜਾ ਧੰਨਵਾਦ ਕਰਦਾ। ਸਾਡੇ ਆਂਟੀ ਸੱਤਿਆ ਦੇਵੀ ਜੀ, ਉਹਨਾਂ ਦੀ ਯਾਦ ਦੇ ਵਿੱਚ ਪੰਜ ਟਰਾਲੀਆਂ ਇਹਨਾਂ ਨੇ ਦਿੱਤੀਆਂ ਨੇ। ਡਾਕਟਰ ਸ਼ਾਮ ਸੁੰਦਰ ਜੀ ਪੰਜ ਟਰਾਲੀਆਂ, ਪਵਨ ਅਗਰਵਾਲ ਜੀ ਪੰਜ ਟਰਾਲੀਆਂ, ਆਦਰਸ਼ ਨਗਰ ਪਾਰਕ ਦੀ ਜਿਹੜੀ ਕਮੇਟੀ ਹੈ, 11 ਟਰਾਲੀਆਂ ਦੀ ਸੇਵਾ ਉਹਨਾਂ ਨੇ ਸਾਨੂੰ ਦਿੱਤੀ, ਨਾਲ 20 ਡੱਬੇ ਗੁੜ ਦੇ ਸੇਵਾ ਦਿੱਤੀ। ਰੂਪੇਸ਼ ਮੋਂਗਾ ਜੀ ਪੰਜ ਟਰਾਲੀਆਂ ਸਾਨੂੰ ਉਹਨਾਂ ਨੇ ਦਿੱਤੀਆਂ। ਸਤਪਾਲ ਵੋਹਰਾ ਜੀ ਦੋ ਟਰਾਲੀਆਂ ਉਹਨਾਂ ਨੇ ਦਿੱਤੀਆਂ। ਟੀਟੀ ਭੱਠੇ ਵਾਲੇ ਜਲਾਲਾਬਾਦ ਤੋਂ ਪੰਜ ਟਰਾਲੀਆਂ ਸਾਨੂੰ ਉਹਨਾਂ ਨੇ ਭੇਜੀਆਂ। ਸਤਪਾਲ ਨਰੂਲਾ ਜੀ, ਸੰਨੀ ਨਰੂਲਾ ਜੀ ਨੇ ਪੰਜ ਪੰਜ ਟਰਾਲੀਆਂ ਦੋਵਾਂ ਨੇ ਭੇਜੀਆਂ। ਭਗਵਾਨ ਦਾਸ ਤੋਤੀ ਜੀ ਨੇ ਪੰਜ ਟਰਾਲੀਆਂ ਸਾਨੂੰ ਦਿੱਤੀਆਂ। ਮਿੱਠੂ ਨਰੂਲਾ ਜੀ ਨੇ ਦੋ ਟਰਾਲੀਆਂ ਦਿੱਤੀਆਂ। ਮੋਤੀ ਜਵੈਲਰ ਵਾਲੇ ਸਾਡੇ ਅੰਕਲ, ਇਹਨਾਂ ਨੇ ਸਾਨੂੰ ਪੰਜ ਟਰਾਲੀਆਂ ਦੀ ਸੇਵਾ ਦਿੱਤੀ। ਆਰਕੇ ਟੈਲੀਕਾਮ ਰਾਜੂ ਜੋ ਕਿ ਸਰਸੇ ਵਾਲੇ ਪ੍ਰੇਮੀ ਨੇ, ਪੰਜ ਟਰਾਲੀਆਂ ਉਹਨਾਂ ਨੇ ਦਿੱਤੀਆਂ। ਸੋਨੂ ਬੱਬਰ ਜੀ ਨੇ ਪੰਜ ਟਰਾਲੀਆਂ ਦਿੱਤੀਆਂ। ਬੰਟੀ ਕਾਜੂ ਜੀ ਨੇ ਤਿੰਨ ਟਰਾਲੀਆਂ ਦਿੱਤੀਆਂ। ਲਾਇਨਸ ਕਲੱਬ ਵੱਲੋਂ ਤਿੰਨ ਟਰਾਲੀਆਂ ਦੀ ਸੇਵਾ ਆਈ। ਰਾਜਨ ਠੇਕੇਦਾਰ ਜੀ ਵੱਲੋਂ ਪੰਜ ਟਰਾਲੀਆਂ ਦੀ ਸੇਵਾ ਔਰ JCB ਜਿੰਨਾ ਚਿਰ ਇੱਥੇ ਚੱਲੇਗੀ, ਜਿੰਨਾ ਵੀ ਕੰਮ ਹੋਏਗਾ JCB ਦਾ, ਸਾਰਾ ਰਾਜਨ ਠੇਕੇਦਾਰ ਜੀ ਨੇ ਸੇਵਾ ਲਈ ਹੈ JCB ਦੀ। ਲੱਟੀ ਬੋਂਗਾ ਜੀ ਨੇ ਦੋ ਟਰਾਲੀਆਂ ਦਿੱਤੀਆਂ। ਵਿਜੇ ਵੋਹਰਾ ਜੀ, ਦੱਤ ਵੋਹਰਾ ਜੀ, ਪੰਜ ਟਰਾਲੀਆਂ ਉਹਨਾਂ ਨੇ ਭੇਜੀਆਂ ਨੇ। ਸਾਡੇ ਕਮਲ ਕੋਛੜ ਜੀ, ਧਰਮੂ ਪੰਡਤ ਜੀ ਫਿਰੋਜ਼ਪੁਰ ਤੋਂ ਪੰਜ ਟਰਾਲੀਆਂ ਉਹਨਾਂ ਨੇ ਭੇਜੀਆਂ ਨੇ। ਬੱਬੂ ਆਵਲਾ ਜੀ ਨੇ ਦੋ ਟਰਾਲੀਆਂ ਭੇਜੀਆਂ ਨੇ। ਬੋਬੀ ਨਰੂਲਾ ਜੀ ਨੇ ਪੰਜ ਟਰਾਲੀਆਂ ਭੇਜੀਆਂ ਨੇ। ਸੋ ਐਵੇਂ ਹੀ ਜਿਹੜੀ ਇਹ ਲਿਸਟ ਹੈ, ਇਹਨੂੰ ਦੋ ਚਾਰਾਂ ਦਿਨਾਂ 'ਚ ਹੋਰ ਵੱਡਾ ਕਰ ਦਿਆ ਜੇ ਤਾਂ ਕਿ ਗਊਸ਼ਾਲਾ ਵੱਡੀ ਹੋ ਸਕੇ।
ਅਪੀਲ ਕਰਨਾ ਚਾਹੋਗੇ ਹੋਰ ਜਿਹੜੇ ਗਊ ਭਗਤ ਇਹ ਤੁਹਾਡੀ ਲਾਈਵ ਨੂੰ ਦੇਖ ਰਹੇ ਨੇ?
ਮੈਂ ਨੰਬਰ ਦਿੱਤਾ ਜੀ, ਮੱਕੜ ਸਾਹਿਬ ਨੇ ਮੇਰਾ ਨੰਬਰ ਆਪਦੇ ਚੈਨਲ ਤੇ ਪਾਇਆ ਹੋਇਆ ਤੇ ਵੱਧ ਚੜ੍ਹ ਕੇ ਫੋਨ ਕਰੋ। ਬੜਾ ਮਨ ਨੂੰ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਕਹਿੰਦੇ ਜੇ ਕਿ ਯਾਰ ਪੰਜ ਟਰਾਲੀਆਂ ਚੌਧਰੀ ਸਾਹਿਬ ਇਸ ਯੱਗ 'ਚ ਮੇਰੀਆਂ ਵੀ ਪਾ ਦਿਓ, ਬੜਾ ਹੀ ਮਨ ਖੁਸ਼ ਹੁੰਦਾ ਹੈ। ਸੋ ਐਵੇਂ ਹੀ ਕਰਦਿਆਂ ਕਰਾਂਦਿਆਂ ਆਪਾਂ 5-7 ਦਿਨਾਂ ਦੇ ਵਿੱਚ ਇਸ ਟਾਰਗੇਟ ਨੂੰ ਪਾਰ ਕਰ ਜਾਣਾ ਹੈ। ਮੈਨੂੰ ਲੱਗਦਾ ਹੈ ਕਿ 5-7 ਦਿਨਾਂ ਦੇ ਵਿੱਚ ਹੀ ਇਹ ਟਾਰਗੇਟ ਖਤਮ ਹੋਏਗਾ।
ਗਊ ਮਾਤਾ ਕੀ।
ਮੱਕੜ ਸਾਹਿਬ, ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਕੁਝ ਨੌਜਵਾਨ ਬਾਹਰੋਂ ਵੀ ਸੇਵਾ ਇਕੱਠੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਨ੍ਹਾਂ ਨੇ ਪੰਜ ਸੱਤ ਟਰਾਲੀਆਂ ਦੀ ਸੇਵਾ ਸਾਨੂੰ ਉਹਨਾਂ ਮੈਨੂੰ ਮੈਸੇਜ ਕੀਤਾ ਹੈ। ਕੋਈ ਸ਼ਕਤੀ ਰਾਈਸ ਮਿਲ ਬਰੀ ਵਾਲੇ ਤੋਂ ਦੋ ਟਰਾਲੀਆਂ ਆਈਆਂ ਨੇ, ਫਿਰੋਜ਼ਪੁਰ ਤੋਂ ਦੋ ਤਿੰਨ ਟਰਾਲੀਆਂ ਆਈਆਂ ਨੇ, ਮਤਲਬ ਮੈਸੇਜ ਆਈ ਜਾਂਦੇ ਨੇ ਲਗਾਤਾਰ। ਸਾਡਾ ਭਰਾ ਬੱਬੂ ਚਾਵਲਾ ਲੱਗਿਆ ਹੋਇਆ ਇਸ ਕੰਮ ਤੇ ਅਲੱਗ ਅਲੱਗ, ਕਿਉਂਕਿ ਉਹਦਾ ਰਾਈਸ ਮਿਲ ਨਾਲ ਰਿਲੇਟਡ ਕੰਮ ਹੈ ਤੇ ਉਹ ਲਗਾਤਾਰ ਬਾਹਰੋਂ ਵੀ ਟਰਾਲੀਆਂ ਦੀ ਸੇਵਾ ਲਿਆ ਰਿਹਾ। ਮੈਂ ਉਹ ਸਾਰੇ ਨੌਜਵਾਨਾਂ ਨੂੰ ਇਹੀ ਅਪੀਲ ਕਰਾਂਗਾ ਕਿ ਆਪ ਤਾਂ ਸੇਵਾ ਕਰੋ ਹੀ ਕਰੋ, ਲੋਕਾਂ ਨੂੰ ਵੀ ਮੋਟੀਵੇਟ ਕਰੋ ਕਿ ਇਹ ਬੜਾ ਤਗੜਾ ਯੱਗ ਚੱਲ ਰਿਹਾ ਹੈ, ਇਹਦੇ ਵਿੱਚ ਹਿੱਸਾ ਪਾਉਣ ਤੋਂ ਕੋਈ ਵਾਂਝਾ ਨਾ ਰਹਿ ਜਾਵੇ।